ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਮਾਤਾ ਗੁਜਰ ਕੌਰ ਜੀ ਦੀਆਂ ਇਹ ਗੱਲਾਂ ਹਰ ਇੱਕ ਸਿੱਖ ਨੂੰ ਪਤਾ ਹੋਣੀਆਂ ਚਾਹੀਦੀਆਂ ਹਨ। ਉਹ ਕਿਹੜੀਆਂ ਗੱਲਾਂ ਹਨ, ਆਓ ਇਸ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ। ਸਾਧ ਸੰਗਤ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਉਹ ਪੂਜਨੀਕ ਮਾਤਾ ਹਨ ਜਿਨ੍ਹਾਂ ਨੇ ਨਿਸਵਾਰਥ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 26 ਸਾਲ 6 ਮਹੀਨੇ 13 ਦਿਨ
ਤਪੱਸਿਆ ਦੇ ਦੌਰਾਨ ਦੁਨਿਆਵੀ ਸੁੱਖ ਤਿਆਗ ਕੇ ਸੱਚੇ ਮਨ ਦੇ ਨਾਲ ਸੇਵਾ ਕੀਤੀ। ਅਤੇ ਮਾਤਾ ਗੁਜਰ ਕੌਰ ਜੀ ਕੌਣ ਹਨ? ਸ਼ਹੀਦ ਗੁਰੂ ਦੀ ਪਤਨੀ,
ਸ਼ਹੀਦ ਗੁਰੂ ਦੀ ਮਾਤਾ,
ਸ਼ਹੀਦ ਪੋਤਿਆਂ ਦੀ ਦਾਦੀ
ਮਾਤਾ ਗੁਜਰ ਕੌਰ ਜੀ ਹਨ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਮਾਤਾ
ਇਸਤਰੀਆਂ ਦੇ ਵਿੱਚੋਂ ਸਭ ਤੋਂ ਪਹਿਲੇ ਇਸਤਰੀ ਸ਼ਹੀਦ ਮਾਤਾ ਗੁਜਰ ਕੌਰ ਜੀ ਹਨ,
ਜਿਨ੍ਹਾਂ ਨੇ ਆਪਣੇ ਦੋਵਾਂ ਪੋਤਿਆਂ ਦੇ ਨਾਲ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੇ ਨਾਲ ਨਾਲ ਠੰਡੇ ਬੁਰਜ ਵਿੱਚ ਕੈਦੀ ਦੇ ਤੌਰ ਤੇ
ਵਜ਼ੀਰ ਖਾਂ ਦੇ ਤਸੀਹੇ ਸਹਾਰੇ ਹਨ
ਅਤੇ ਬਾਅਦ ਵਿੱਚ ਸ਼ਹਾਦਤ ਪਾਈ ਹੈ।
ਸੰਗਤ ਜੀ, ਇਸ ਗੱਲ ਦਾ ਬਹੁਤ ਘੱਟ ਸੰਗਤਾਂ ਨੂੰ ਪਤਾ ਹੈ,
ਮਾਤਾ ਗੁਜਰ ਕੌਰ ਜੀ ਪਹਿਲੇ ਸਿੱਖ
ਇਸਤਰੀ ਸ਼ਹੀਦ ਹੋਏ ਹਨ।
ਅਤੇ ਦੂਸਰੀ ਗੱਲ, ਮਾਤਾ ਗੁਜਰ ਕੌਰ ਜੀ ਦਾ ਜਨਮ
ਕਰਤਾਰਪੁਰ ਜਲੰਧਰ ਵਿਖੇ ਭਾਈ ਲਾਲ ਚੰਦ ਜੀ ਦੇ ਘਰ ਅਤੇ ਮਾਤਾ ਬਿਸ਼ਨ ਕੌਰ ਜੀ ਦੀ ਕੁੱਖੋਂ ਸੰਨ 1619 ਈਸਵੀ ਵਿੱਚ ਹੋਇਆ। ਅਤੇ ਮਾਤਾ ਗੁਜਰ ਕੌਰ ਜੀ ਦਾ ਛੋਟੀ ਉਮਰ ਵਿੱਚ ਹੀ ਆਨੰਦ ਕਾਰਜ ਗੁਰੂ ਤੇਗ ਬਹਾਦਰ ਜੀ ਦਾ ਨਾਲ ਕਰ ਦਿੱਤਾ ਗਿਆ ਸੀ, ਕਿਉਂਕਿ ਜਦੋਂ ਨਥਾਣਾ ਦੀ ਜੰਗ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਕੀਰਤਸਰ ਸਾਹਿਬ ਆਉਂਦੇ ਹਨ
ਤਾਂ ਉੱਥੇ ਭਾਈ ਲਾਲ ਚੰਦ ਦੀ ਲੜਕੀ
ਬੀਬੀ ਗੁਜਰੀ ਦੇ ਨਾਲ
ਤੇਗ ਬਹਾਦਰ ਸਾਹਿਬ ਜੀ ਦਾ ਰਿਸ਼ਤਾ ਪੱਕਾ ਹੋ ਜਾਂਦਾ ਹੈ।
ਮਾਤਾ ਗੁਜਰ ਕੌਰ ਜੀ ਦਾ ਸੁਭਾਅ ਬਹੁਤ ਠੰਡਾ, ਹਲੀਮੀ ਵਾਲਾ ਸੁਭਾਅ ਸੀ ਅਤੇ ਬੜੀ ਸਹਿਣਸ਼ੀਲਤਾ ਵਾਲੇ ਸਨ। ਇਹਨਾਂ ਵਿੱਚ ਇੰਨੀ ਨਿਮਰਤਾ ਭਰੀ ਹੋਈ ਸੀ ਕਿ ਇਹਨਾਂ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ।
ਮਾਤਾ ਗੁਜਰ ਕੌਰ ਜੀ ਵਿਆਹ ਤੋਂ ਬਾਅਦ ਜਦ ਮਾਤਾ ਗੁਜਰ ਕੌਰ ਜੀ ਨੂੰ ਡੋਲੀ ਪਾਉਣ ਲੱਗੇ ਤਾਂ
ਮਾਤਾ ਬਿਸ਼ਨ ਕੌਰ ਜੀ ਕੋਲ ਬਿਠਾ ਕੇ ਕਹਿਣ ਲੱਗੇ ਕਿ ਧੀਏ, ਨਾਮ ਨੂੰ ਦਾਗ ਨਾ ਲੱਗਣ ਦੇਈਂ, ਨਾਮ ਨੂੰ ਲਾਜ ਨਾ ਲੱਗਣ ਦੇਈਂ। ਆਪਣੇ ਪਤੀ ਦੀ ਪਰਮੇਸ਼ਰ ਸਮਝ ਕੇ ਸੇਵਾ ਕਰਨੀ ਹੈ, ਪਿਤਾ ਸਮਝ ਕੇ ਸੇਵਾ ਕਰਨੀ ਹੈ, ਸੱਸ ਸਹੁਰੇ ਦੀ ਮਾਂ ਪਿਓ ਸਮਝ ਕੇ ਸੇਵਾ ਕਰਨੀ ਹੈ।
ਤਾਂ ਇਸ ਤਰ੍ਹਾਂ ਮਾਤਾ ਬਿਸ਼ਨ ਕੌਰ ਜੀ ਮਾਤਾ ਗੁਜਰ ਕੌਰ ਜੀ ਨੂੰ ਸਮਝਾ ਰਹੇ ਹਨ।
ਸੋ ਸਾਧ ਸੰਗਤ ਜੀ, ਸਾਨੂੰ ਵੀ ਇਹ ਚੰਗੀ ਮੱਤ ਗ੍ਰਹਿਣ ਕਰਨੀ ਚਾਹੀਦੀ ਹੈ। ਸਾਨੂੰ ਆਪਣੀਆਂ ਧੀਆਂ ਨੂੰ, ਆਪਣੀਆਂ ਪੁੱਤਰੀਆਂ ਨੂੰ, ਆਪਣੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜ ਕੇ ਚੰਗੀ ਮੱਤ ਦੇਣੀ ਚਾਹੀਦੀ ਹੈ ਅਤੇ ਅਗਲੇ ਘਰੇ ਤੋਰਨ ਤੋਂ ਪਹਿਲਾਂ ਉਹਨਾਂ ਨੂੰ ਇਹ ਸਮਝਾਉਣਾ ਚਾਹੀਦਾ ਹੈ ਕਿ ਹੁਣ ਅਗਲੇ ਘਰ ਹੀ ਤੇਰਾ ਸੱਸ ਸਹੁਰਾ ਹੀ ਤੇਰਾ ਮਾਂ ਬਾਪ ਹਨ ਅਤੇ ਤੇਰਾ ਘਰ ਵਾਲਾ ਹੀ ਤੇਰਾ ਪਤੀ ਪਰਮੇਸ਼ਰ ਹੈ।
ਸੰਗਤ ਜੀ, ਉਸ ਤੋਂ ਅਗਲੀ ਗੱਲ ਇਹ ਹੈ ਕਿ ਮਾਤਾ ਗੁਜਰ ਕੌਰ ਜੀ ਦੁੱਖ ਵਿੱਚ ਸੁੱਖ ਮਨਾਉਣ ਵਾਲੇ ਇਸਤਰੀ ਸਨ, ਕਿਉਂਕਿ ਦੁੱਖ ਅਤੇ ਸੁੱਖ ਵਿੱਚ ਮਨ ਦੀ ਇਕਾਗਰਤਾ ਨੂੰ
ਜੋੜਨਾ ਬੜਾ ਬੜਾ ਮੁਸ਼ਕਿਲ ਹੁੰਦਾ ਹੈ।
ਸੰਗਤ ਜੀ, ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਗਿਆ ਹੋਈ ਤਾਂ
ਮਾਤਾ ਨਾਨਕੀ ਜੀ ਦੇ ਸਮੇਤ ਬਾਬਾ ਬਕਾਲੇ ਵਿਖੇ ਆ ਜਾਂਦੇ ਹਨ। ਤਾਂ ਮਾਤਾ ਗੁਜਰ ਕੌਰ ਜੀ ਉਸ ਵੇਲੇ
ਸੇਵਾ ਵਿੱਚ ਹੀ ਲੱਗੇ ਰਹਿੰਦੇ ਸਨ।
ਜਦੋਂ ਗੁਰੂ ਸਾਹਿਬ ਜੀ ਸਮਾਧੀ ਵਿੱਚ ਲੀਨ ਹੁੰਦੇ ਸਨ ਤਾਂ ਮਾਤਾ ਗੁਜਰ ਕੌਰ ਜੀ ਉਹਨਾਂ ਦੀ ਸੇਵਾ ਵਿੱਚ ਹੀ ਲੱਗੇ ਰਹਿੰਦੇ ਸਨ।
ਮਾਤਾ ਗੁਜਰ ਕੌਰ ਜੀ ਇੰਨੀ ਸ਼ਰਮ ਅਤੇ ਲੱਜਾ ਵਾਲੇ ਸਨ
ਕਿ ਉਹ ਕਦੀ ਆਪਣੀ ਅੱਖਾਂ ਉੱਚੀਆਂ ਨਹੀਂ ਕਰਦੇ ਸਨ। ਕਦੇ ਉਹਨਾਂ ਨੇ ਕਿਸੇ ਦੇ ਸਾਹਮਣੇ ਅੱਖਾਂ ਚੱਕ ਕੇ ਨਹੀਂ ਦੇਖਿਆ ਸੀ।
ਮਾਤਾ ਗੁਜਰ ਕੌਰ ਜੀ ਨੇ ਆਪਣੇ ਸੱਸ ਸਹੁਰਾ ਨੂੰ ਕਦੇ ਵੀ ਇਸ ਗੱਲ ਦਾ ਮੌਕਾ ਨਹੀਂ ਦਿੱਤਾ ਸੀ
ਕਿ ਉਹਨਾਂ ਨੂੰ ਕੁਝ ਕਹਿਣ ਦੀ ਲੋੜ ਪਵੇ। ਸੰਗਤ ਜੀ, ਮਾਤਾ ਗੁਜਰ ਕੌਰ ਦੇ ਵਿਆਹ ਤੋਂ ਥੋੜ੍ਹੇ ਦੇਰ ਬਾਅਦ ਦੀ ਗੱਲ ਹੈ।
ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪੈਂਡੇ ਖਾਂ ਦੀ ਚੁੱਕ ਤੋਂ ਮੁਗਲ ਸੈਨਾ ਦੇ ਨਾਲ ਮਾਤਾ ਗੁਜਰ ਕੌਰ ਨੇ ਉਹਨਾਂ ਨੂੰ ਜੋ ਸਾਹਸ ਦੱਸਿਆ, ਉਹ ਬੜਾ ਸਫਲਪੂਰਵਕ ਸੀ।
ਜੰਗ ਲੜਨੀ ਪਈ।
ਸੰਗਤ ਜੀ, ਇਹ ਪਹਿਲੀ ਜੰਗ ਸੀ ਜੋ ਮਾਤਾ ਗੁਜਰ ਕੌਰ ਜੀ ਨੇ ਆਪਣੀ ਅੱਖੀਂ ਵੇਖੀ ਸੀ।
ਛੱਤ ਤੇ ਚੜ੍ਹ ਕੇ ਆਪਣੇ ਅੱਖੀਂ ਆਪਣੇ ਸਿਰ ਦੇ ਸਾਈਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜੰਗ ਵਿੱਚ ਜੂਝਦੇ ਹੋਏ ਵੇਖ ਕੇ ਹੱਲਾਸ਼ੇਰੀ ਦਿੰਦੇ ਹਨ। ਬੜਾ ਹੌਸਲਾ ਦਿੱਤਾ ਉਹਨਾਂ ਨੇ।
ਸੰਗਤ ਜੀ, ਇਹ ਜੰਗ ਗੁਰੂ ਤੇਗ ਬਹਾਦਰ ਜੀ ਨੇ ਬੜੀ ਸੂਰਬੀਰਤਾ ਦੇ ਨਾਲ ਜਿੱਤ ਪ੍ਰਾਪਤ ਕੀਤੀ ਸੀ।
ਤਾਂ ਇੱਥੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ ਕਿ ਤੂੰ ਸਾਡਾ ਤਿਆਗ ਮੱਲ ਨਹੀਂ, ਤੂੰ ਤਾਂ ਸਾਡਾ ਤੇਗ ਬਹਾਦਰ ਹੈ।
ਸੰਗਤ ਜੀ, ਉਦੋਂ ਤੋਂ ਹੀ ਗੁਰੂ ਤੇਗ ਬਹਾਦਰ ਜੀ ਦਾ ਨਾਮ
ਤਿਆਗ ਮੱਲ ਤੋਂ ਬਦਲ ਕੇ ਤੇਗ ਬਹਾਦਰ ਪਿਆ ਸੀ।
ਸੰਗਤ ਜੀ, ਮਾਤਾ ਗੁਜਰ ਕੌਰ ਜੀ ਅਤੇ ਗੁਰੂ ਤੇਗ ਬਹਾਦਰ ਜੀ ਬਕਾਲਾ ਸਾਹਿਬ ਵਿਖੇ ਤਕਰੀਬਨ 26 ਸਾਲ ਸਿਮਰਨ ਵਿੱਚ ਲੱਗੇ ਰਹੇ ਸਨ। ਸੰਗਤ ਜੀ, ਜਿੰਨਾ ਵੀ ਆਪਾਂ ਇਤਿਹਾਸ ਪੜ੍ਹਦੇ ਹਾਂ, ਸਾਨੂੰ ਓਨਾ ਹੀ ਗਿਆਨ ਹੁੰਦਾ ਹੈ, ਸਾਡੇ ਅੰਦਰ ਓਨੀ ਹੀ ਸੋਝੀ ਆ ਜਾਂਦੀ ਹੈ। ਮਾਤਾ ਗੁਜਰ ਕੌਰ ਅਤੇ ਗੁਰੂ ਤੇਗ ਬਹਾਦਰ ਜੀ ਨੇ ਬੜੀ ਤਪੱਸਿਆ ਕੀਤੀ ਸੀ। ਇਸ ਗੱਲ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ ਦੇ ਵਿੱਚ ਵੀ ਕੀਤਾ ਹੈ। ਸੰਗਤ ਜੀ, ਆਓ ਹੁਣ ਅਗਲੀ ਗੱਲ ਵੱਲ ਚੱਲਦੇ ਹਾਂ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ
ਜਿਹੜਾ ਹੌਸਲਾ ਤੇ ਜੁਰਤ ਮਾਤਾ ਗੁਜਰ ਕੌਰ ਜੀ ਨੇ ਵਿਖਾਇਆ, ਉਹ ਇੱਕ ਵੇਖਣ ਯੋਗ ਸੀ।
ਸਾਧ ਸੰਗਤ ਜੀ, ਜਦੋਂ ਗੁਰੂ ਤੇਗ ਬਹਾਦਰ ਜੀ ਦਾ ਕਟਿਆ ਹੋਇਆ ਸੀਸ ਭਾਈ ਜੈਤਾ ਜੀ ਹੋਰੀਂ ਕੀਰਤਪੁਰ ਸਾਹਿਬ ਲੈ ਕੇ ਆਏ ਤਾਂ
ਅਨੰਦਪੁਰ ਸਾਹਿਬ ਖਬਰ ਭੇਜੀ ਗਈ ਤਾਂ ਮਾਤਾ ਗੁਜਰ ਕੌਰ ਜੀ ਨੇ ਪਤੀ ਦੇ ਸ਼ਹੀਦ
ਸ਼ਹੀਦ ਪਤੀ ਦੇ ਸਿਰ ਅੱਗੇ ਸਿਰ ਝੁਕਾ ਕੇ ਕਿਹਾ, ਤੁਹਾਡੀ ਨਿਭ ਆਈ ਹੈ ਜੀ।
ਅਤੇ ਕਹਿਣ ਲੱਗੇ ਕਿ
ਇਹੀ ਬਖਸ਼ਿਸ਼ ਤੁਸੀਂ ਮੇਰੇ ਤੇ ਵੀ ਕਰਿਓ ਕਿ ਮੇਰੀ ਵੀ ਨਿਭ ਜਾਵੇ। ਸੱਚਮੁੱਚ ਮਾਤਾ ਗੁਜਰ ਕੌਰ ਜੀ ਕਿ ਦੁਨੀਆ ਲਈ ਪੂਰਨੇ ਪਾ ਗਏ ਹਨ, ਆਪਣੀਆਂ ਸ਼ਹੀਦੀਆਂ ਪਾ ਗਏ ਹਨ ਅਤੇ ਹੋਰਨਾਂ ਬੀਬੀਆਂ ਨੂੰ ਵੀ ਪ੍ਰੇਰਨਾ ਦੇ ਕੇ ਗਏ ਹਨ ਕਿ ਭਾਈ ਦੁੱਖ ਦੀ ਘੜੀ ਵਿੱਚ ਕਦੀ ਵੀ ਡੋਲਣਾ ਨਹੀਂ ਚਾਹੀਦਾ,
ਸਗੋਂ ਹੌਸਲਾ ਬਣਾ ਕੇ ਰੱਖਣਾ ਚਾਹੀਦਾ ਹੈ।
ਸੰਗਤ ਜੀ, ਮਾਤਾ ਗੁਜਰ ਕੌਰ ਜੀ ਦ੍ਰਿੜ ਇਰਾਦੇ ਵਾਲੇ ਸਨ, ਜੋ ਕਿ ਹਰ ਇੱਕ ਗੱਲ ਨੂੰ ਬੜੇ ਹੀ ਸੋਝੀ ਦੇ ਨਾਲ, ਬੜੇ ਹੀ ਨਿਮਰਤਾ ਦੇ ਨਾਲ ਸਮਝਾ ਦਿੰਦੇ ਸਨ।
ਸੰਗਤ ਜੀ, ਹੋਰ ਵੀ ਬਹੁਤ ਸਾਰੀਆਂ ਗੱਲਾਂ ਹਨ ਜੋ ਮਾਤਾ ਗੁਜਰ ਕੌਰ ਜੀ ਸਾਨੂੰ ਸੇਧ ਦਿੰਦੇ ਹਨ, ਸਾਨੂੰ ਸਮਝਾਉਂਦੇ ਹਨ। ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ।
ਸੋ ਸਾਨੂੰ ਇਹਨਾਂ ਗੱਲਾਂ ਤੇ ਹਮੇਸ਼ਾ ਧਿਆਨ ਦੇਣਾ ਚਾਹੀਦਾ ਹੈ, ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਚਾਹੀਦਾ ਹੈ।
ਅਸੀਂ ਮਾਤਾ ਗੁਜਰ ਕੌਰ ਵਰਗੇ ਤਾਂ ਨਹੀਂ ਬਣ ਸਕਦੇ, ਉਹਨਾਂ ਦੇ ਦੱਸੇ ਹੋਏ ਮਾਰਗ ਤੇ ਤਾਂ ਚੱਲ ਸਕਦੇ ਹਾਂ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।